ਮੱਲੇ ਆ ਥੱਲੇ ਸਾਲੀ ਉਹ ਕਰਦਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੱਸ ਦਈਏ ਕਿ ਦੀਨਾਨਗਰ ਦੇ ਪਿੰਡ ਭੋਲਾ ਵਿਖੇ ਅੱਜ ਕਿਸੇ ਪਿੰਡ ਦੇ ਹੀ ਸ਼ਰਾਰਤੀ ਅਨਸਰ ਵੱਲੋਂ ਪਿੰਡ ਦੀ ਸਰਪੰਚ ਦੀ ਮੋਟਰ ਤੇ ਸੋਲਾਂ ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੋਈਆਂ ਮਿਲਣ ਦੀ ਖਬਰ ਸਾਹਮਣੇ ਆਈ। ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੀ ਸਰਪੰਚ ਅਨੀਤਾ ਰਾਣੀ ਨੇ ਦੱਸਿਆ ਕਿ ਪਿੰਡ ਭੋਲਾ ਦੇ ਡਾਲਾ ਰੋਡ ਤੇ ਖੇਤਾਂ ਵਿੱਚ ਮੋਟਰ ਲੱਗੀ ਹੋਈ ਹੈ। ਉਹਨਾਂ ਦੱਸਿਆ ਕਿ ਅੱਜ ਜਦੋਂ ਸਵੇਰੇ ਅਚਾਨਕ ਅਸੀਂ ਆਪਣੀ ਮੋਟਰ ਵੱਲ ਗੇੜਾ ਮਾਰਨ ਲਈ ਗਏ ਤਾਂ ਸਾਡੀ ਮੋਟਰ ਦੀ ਛੱਤ ਤੇ ਨਜਾਇਜ਼ ਸ਼ਰਾਬ ਦੀਆਂ ਸੋਲਾਂ ਬੋਤਲਾਂ ਪਈਆਂ ਹੋਈਆਂ ਮਿਲੀਆਂ ਸਨ। ਇਸ ਸੰਬੰਧੀ ਤੁਰੰਤ ਬਹਿਰਾਮਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਸ਼ਰਾਬ ਕੀਤੀ ਗਈ ਹੈ ਤਾਂ ਕਿ ਪਿੰਡ ਸਰਪੰਚ ਨੂੰ ਬਦਨਾਮ ਕੀਤਾ ਜਾ ਸਕੇ ਅਤੇ ਕਿਸੇ ਵੀ ਤਰ੍ਹਾਂ ਦਾ ਝੂਠਾ ਕੇਸ ਪਾ ਕੇ ਫਸਾਇਆ ਜਾ ਸਕੇ। ਇਸ ਸੰਬੰਧੀ ਤੁਰੰਤ ਬਹਿਰਾਮਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਬਹਿਰਾਮਪੁਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਨਜਾਇਜ਼ ਸ਼ਰਾਬ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਰਕੇਸ਼ ਸ਼ਰਮਾ ਬਮਿਆਲ।
ਹਾਂਜੀ ਭਾਜੀ, ਕੀ ਆਪਣਾ ਨਾਂ ਤੇ ਕੀ ਹੈ ਸਾਰਾ ਮਸਲਾ ਹੈ?
ਭਾਈ ਮੈਂ ਸੁ- ਮੇਰਾ ਨਾਮ ਸੁਦਰਸ਼ਨ ਸਿੰਘ, ਪਿੰਡ ਮੇਰਾ ਭੋਲਾ ਹੈ ਔਰ ਇਹ ਸਾਡੀ ਮੋਟਰ ਹੈ ਬਾਹਰੋਂ ਬਾਹਰ, ਸਾਡੇ ਤਿੰਨਾਂ ਚਾਰਾਂ ਭਰਾਵਾਂ ਦੀ ਮੋਟਰ ਇੱਥੇ ਹੀ ਹੈ। ਤੇ ਕੱਲ ਸ਼ਾਮ ਦੇ ਟਾਈਮ ਤੇ ਅ, ਬੇਟਾ ਛੋਟਾ ਇੱਥੇ ਆਇਆ, ਉਹਨੇ ਉਹ ਬੱਕਰਾ ਰੱਖਿਆ ਹੋਇਆ ਤੇ ਉਹ ਲੈ ਕੇ ਆਇਆ, ਉਹਦੇ ਪਾਸ ਪੱਤੇ ਲਾਉਣੇ ਸੀਗੇ ਇੱਥੋਂ। ਅੱਜ ਆਹ ਜਾਮਨ ਦਾ ਬੂਟਾ ਤੁਹਾਡੇ ਸਾਹਮਣੇ, ਉਹ ਇੱਥੋਂ ਚੜਿਆ ਉੱਪਰ, ਉਹਨੇ ਜਾਮਨ ਜਦੋਂ ਚ- ਅ, ਬੂਟਾ ਲਾਉਣ ਵਾਸਤੇ ਜਿੱਦਾਂ ਚੜਿਆ, ਉਹਨੇ ਆਹ ਬੋਤਲਾਂ ਦੇਖੀਆਂ ਇਦਾਂ ਸੇਮ ਲੱਗੀਆਂ ਹੋਈਆਂ ਨਾਲ ਦਾਰੂ ਦੀਆਂ। ਇਹਨੇ ਉਸੇ ਟਾਈਮ ਫੋਨ ਕੀਤਾ ਮੈਨੂੰ ਵੀ ਪ- ਪ- ਪਾਪਾ, ਇਦਾਂ ਦਾ ਕੋਈ ਅਹ, ਸ਼ਰਾਬ ਰੱਖ ਗਿਆ ਉੱਪਰ। ਮੈਂ ਉਹਨੂੰ ਕਿਹਾ ਵੀ ਤੂੰ ਉੱਥੇ ਰਹਿ, ਕੋਈ ਗੱਲ ਨਹੀਂ, ਮੈਂ ਆਉਣਾ। ਛੋਟਾ ਬ੍ਰਦਰ ਆ, ਉਹ ਬਾਹਰ ਰਹਿੰਦਾ, ਮੈਂ ਵੀ ਜੌਬ ਤੇ ਆ, ਮੈਂ ਵੀ ਬੈਂਕ ਚੋਂ ਸ਼ਾਮ ਨੂੰ ਆਇਆ ਸੱਤ ਕੁ ਵਜੇ। ਤੇ ਕਿਉਂਕਿ ਇੱਥੇ ਕੋਈ ਹੁੰਦਾ ਨਹੀਂ, ਸਾਡੇ ਤਾਂ ਘਰ ਚੋਂ ਕੋਈ ਹੁੰਦਾ ਨਹੀਂ ਇੱਥੇ, ਨਾ ਹੀ ਦਿਨ ਨੂੰ ਕੋਈ ਤੇ ਨਾ ਹੀ ਰਾਤ ਨੂੰ। ਤੇ ਉਹ ਫਿਰ ਸ਼ਾਮ ਨੂੰ ਆ ਕੇ ਦੇਖਿਆ, ਫਿਰ ਅਸੀਂ ਥੋੜੀ ਰੱਖੀ ਕੰਟੈਹ ਵੀ ਰੱਖੀ ਵੀ ਕੋਈ ਸ਼ਾਮ ਨੂੰ ਆਏ ਇੱਥੋਂ, ਅਸੀਂ ਕੋਈ ਕਿਸੇ ਦਾ ਫੜੀਏ ਕਿਸੇ ਨੂੰ। ਪਰ ਸ਼ਾਮ ਨੂੰ ਕੋਈ ਸਾਨੂੰ ਕੋਈ ਰੜਕਿਆ ਨਹੀਂ। ਸਾਰੇ ਭਰਾਵਾਂ ਨੇ, ਆਪਾਂ ਵੱਡੇ ਭਾਈ ਹੈ, ਇਹਨਾਂ ਨੂੰ ਇਨਫੋਰਮ ਕੀਤਾ ਸੀ ਵੀ ਤੁਸੀਂ ਵੀ ਥੋੜੀ ਕੰਟੈਹ ਰੱਖਿਓ ਵੀ ਕੋਈ ਆਉਂਦਾ ਹੈ। ਪਰ ਇੱਥੇ ਰਾਤ ਨੂੰ ਕੋਈ ਆਇਆ ਨਹੀਂ। ਮਤਲਬ ਇਹ ਤੋਂ ਸਾਨੂੰ ਇਹ ਪਤਾ ਲੱਗਦਾ ਜੇ ਤਾਂ ਕੋਈ ਕਿਸੇ ਨੇ ਸਪਲਾਈ ਵਾਸਤੇ ਰੱਖੀ ਆ ਤੇ ਉਹਨੂੰ ਲੈ ਜਾਣੀ ਸੀਗੀ। ਸਾਨੂੰ ਇਹ ਆ ਵੀ ਹੋ ਸਕਦਾ ਕਿਉਂਕਿ ਉਹ ਛੋਟੇ ਭਾਈ ਸਾਹਿਬ ਆ, ਉਹਨਾਂ ਦੇ ਘਰੋਂ ਸਰਪੰਚ ਆ ਸਾਡੇ ਪੈ- ਇਸ ਪਿੰਡ ਦੇ, ਔਰ ਮਤਲਬ ਉਹਨਾਂ ਨੇ ਕਾਫੀ ਇਸ ਪਿੰਡ ਦਾ ਸੁਧਾਰ ਕੀਤਾ, ਕੰਮ ਕੀਤਾ। ਹੋ ਸਕਦਾ ਕੋਈ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੇ ਕੋਈ ਬਦਨਾਮ ਕਰਨ ਵਾਸਤੇ ਜਾਂ ਕੋਈ ਉਹਦੇ ਤੇ ਅਨਸ਼ਨ ਲਾਉਣ ਵਾਸਤੇ ਇਹ ਕੰਮ ਕੀਤਾ, ਜਿਹੜਾ ਕਿ ਕਿਉਂਕਿ ਉਹ ਦਿੱਲੀ ਆ ਇਸ ਟਾਈਮ, ਉਹ ਉਹ ਉਹਨਾਂ ਦੇ ਘਰੋਂ ਘਰ ਹੈ, ਆਪ ਦਿੱਲੀ ਆ, ਮੈਂ ਡਿਊਟੀ ਤੇ ਰਹਿਣਾ, ਬੱਚੇ ਜਿਹੜੇ ਆ ਉਹ ਬਾਹਰ ਆਪਣੇ ਸਕੂਲ ਸਕਾਲ ਜਾਂਦੇ ਆ। ਤੇ ਸਾਨੂੰ ਇਹ ਡਾਊਟ ਆ ਵੀ ਉਹਨਾਂ ਬਦਨਾਮ ਕਰਨ ਵਾਸਤੇ ਵੀ ਜਦੋਂ ਕੋਈ ਆਏ ਆਪਾਂ ਪੁਲਿਸ ਕੋਈ ਪੁਲਿਸ ਕੇਸ ਬਣਵਾਈਏ ਇਹਨਾਂ ਤੇ, ਕਿਉਂਕਿ ਰਾਜਨੀਤੀ ਇੱਕ ਹੈਗੀ ਆ ਇਹੀ ਚੀਜ਼ ਕਿ ਇੱਕ ਦੂਜੇ ਉੱਪਰ ਲਾਂਛਨ ਲਾਈਏ ਆਪਾਂ। ਇਹ ਵਧੀਆ ਤਰੀਕਾ ਉਹਨਾਂ ਲੱਭਿਆ ਵੀ ਇੱਥੇ ਕੋਈ ਆਉਂਦਾ ਜਾਂਦਾ ਹੈ ਨਹੀਂ, ਆਪਾਂ ਜਦੋਂ ਆਣਗੇ ਕਹਾਂਗੇ ਛਾਪਾ ਮਰਵਾ ਦਾਂਗੇ ਜਾਂ ਕੁਛ ਇੱਦਾਂ ਕਰ ਲਾਂਗੇ ਤੇ ਦੇਖਾਂਗੇ ਭਈ ਭਈ ਇਹ ਭਈ ਇਹ ਕੰਮ ਕਰਾਉਂਦੇ ਆ, ਸਰਪੰਚ ਇਹ ਕੰਮ ਕਰਾਉਂਦਾ ਹੈ, ਜਾਂ ਮਤਲਬ ਕੁਝ ਵੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਹੋਣਾ, ਇਹ ਸਾਜ਼ਿਸ਼ ਕੀਤੀ ਹੈ ਇੱਕ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰਤਾ ਜੀ ਤੁਸੀਂ?
ਪੁਲਿਸ ਨੂੰ ਸੂਚਿਤ ਕਰਤਾ ਜੀ ਅਸੀਂ, ਪੁਲਿਸ ਨੂੰ ਇਸ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਹੈ ਅਸੀਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਕੋ ਇਹ ਹੋਈ ਵੀ ਜਿਸ ਵੀ ਬੰਦੇ ਨੇ, ਜੇ ਸਾਨੂੰ ਅਜੇ ਤੱਕ ਕੋਈ ਇਹਦਾ ਇਨਫੋਰਮੇਸ਼ਨ ਤਾਂ ਨਹੀਂ ਮਿਲੀ ਵੀ ਕਿਹੜਾ ਬੰਦਾ ਸਰ ਰੱਖ ਗਿਆ ਇੱਥੇ, ਕਿਉਂਕਿ ਪਿੰਡੋਂ ਬਾਹਰ ਬਾਹਰ ਆ, ਸਾਡਾ ਵੀ ਇੱਥੇ ਆਉਣਾ ਜਾਣਾ ਇੰਨਾ ਹੈ ਨਹੀਂ। ਪਰ ਜੋ ਵੀ ਹੈ, ਜਿਹਨੇ ਵੀ ਕੀਤਾ, ਉਹਦੇ ਖਿਲਾਫ ਕਾਰਵਾਈ ਜੋ ਵੀ ਆ, ਉਹ ਬਣਦੀ ਕਾਰਵਾਈ ਜਿਹੜੀ ਕੀਤੀ ਜਾਏ।